ਬੰਦੇ ਦੀ ਕਹਾਣੀ ਸੁਣਾਉਣੀ ਆ ਤੁਹਾਨੂੰ। ਉਹਨੂੰ ਨਾ ਇਹਨਾਂ ਨੇ ਬਚਾਇਆ ਸੀ, ਆ ਕੀੜਿਆਂ ਨੇ। ਆਹ ਦਿਖਾਈ ਵੀਰੇ, ਚੜ੍ਹੇ ਜਾਂਦੇ ਜਿਹੜੇ। ਉਹ ਕਿਵੇਂ ਬਚਾਇਆ ਸੀ? ਉਹਨਾਂ ਕੋਈ ਬੰਦਾ ਸੀ, ਉਹਨੂੰ ਬਿਜ਼ਨਸ 'ਚ ਬਹੁਤ ਘਾਟਾ ਪੈ ਗਿਆ, ਯਾਨੀ ਲਾਸ ਹੋ ਗਿਆ, ਸਾਰਾ ਕੁਝ ਖਤਮ ਹੋ ਗਿਆ ਉਹਦਾ। ਤੇ ਜਦੋਂ ਖਤਮ ਹੋ ਗਿਆ, ਪੈਸੇ ਟਕੇ ਲੋਕ ਮੰਗਦੇ ਹੋਣੇ, ਉਹਨੇ ਸੁਸਾਈਡ ਕਰਨ ਦਾ ਸੋਚਿਆ ਸੀ। ਤੇ ਉਹ ਬੈਠਾ ਖੂੰਜੇ ਸੋਚੀ ਜਾਂਦਾ, ਪਲਾਨ ਕਰੀ ਜਾਂਦਾ ਵੀ ਕਿੱਥੇ ਮਰਨਾ ਜਾਂ ਕਿਵੇਂ। ਉਹਨੇ ਆਹ ਕੀੜਾ ਚੜ੍ਹਦਾ ਦੇਖ ਲਿਆ। ਇਹ ਤਿੰਨ ਚਾਰ ਵਾਰ ਜਿਵੇਂ ਆਹ ਡਿੱਗ ਵੀ ਪੈਂਦਾ, ਡਿੱਗ ਪਿਆ ਸੀ ਤੇ ਡਿੱਗ ਪਿਆ ਤਿੰਨ ਚਾਰ ਵਾਰ, ਯਾਨੀ ਪੰਜਵੀਂ ਕੁ ਵਾਰ ਕੀੜਾ ਚੜ੍ਹ ਗਿਆ। ਉਹਨੇ ਉੱਥੋਂ ਸਿੱਖਿਆ ਲਈ ਵੀ ਯਾਰ ਵੀ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਤਾਂ ਆਉਂਦੇ ਆ, ਡਿੱਗਾਂਗੇ ਵੀ, ਫੇਲ ਵੀ ਹੋਵਾਂਗੇ, ਅੱਗੇ ਵੀ ਵਧਾਂਗੇ। ਉਹਨੇ ਫੇਰ ਬਿਜ਼ਨਸ ਸਟਾਰਟ ਕੀਤਾ ਤੇ ਉਹ ਮੰਨ ਕੇ ਚਲੋ ਵੀ ਮੁੜ ਕੇ ਬਹੁਤ ਸੋਹਣਾ ਬਿਜ਼ਨਸ ਚੱਲਿਆ ਉਹਦਾ। ਹੁਣ ਆਹ ਦੇਖ, ਇੱਕ ਹੋਰ ਐਗਜ਼ਾਮਪਲ ਆਉਂਦੀ ਆ, ਇਹਦੇ ਕੋਲੇ ਕਰ ਵੀਰੇ। ਜਿਹੜੇ ਤਾਂ ਕੱਲੇ ਕੱਲੇ ਆ ਕੀੜੇ, ਉਹ ਤਾਂ ਡਿੱਗ ਵੀ ਪੈਂਦੇ ਆ ਬਹੁਤ, ਆ ਡਿੱਗੀ ਜਾਂਦੇ ਆ ਜਿਹੜੇ ਕੱਲੇ ਆ। ਆਹ ਦੋ ਨੂੰ ਦੇਖੀ ਜਾਂਦਾ ਮੈਂ, ਦੋ ਦਾ ਫੜਿਆ ਵਾ ਚੌਲ। ਦੀਂਹਦਾ ਸਿਰੇ ਕੋਲੇ ਕਰੀ ਹੁਣ ਫੜਾਈ। ਆਹ ਦੋ ਦਾ ਫੜਿਆ ਚੌਲ, ਇਹ ਬਿਲਕੁਲ ਨਹੀਂ ਡਿੱਗੇ। ਇੱਥੋਂ ਇਹ ਵੀ ਐਗਜ਼ਾਮਪਲ ਆ ਵੀ ਜਿਹੜੇ ਇਕੱਠ ਹੁੰਦਾ ਜਾਂ ਏਕਤਾ ਹੁੰਦੀ, ਉਹਦੇ ਚ ਬਲ ਹੁੰਦਾ ਹੀ ਹੁੰਦਾ। ਹੁਣ ਜੇ ਰਲ ਕੇ ਚੱਲਾਂਗੇ ਤਾਂ ਆਪਾਂ ਕੋਈ ਵੀ ਮੁਸ਼ਕਲ ਪਾਰ ਕਰ ਸਕਦੇ ਹਾਂ, ਆਪਦਿਆਂ ਨਾਲ ਜਾਂ ਪਰਿਵਾਰ ਨਾਲ ਜਾਂ ਕੋਈ ਆਪਣੇ ਨਾਲ ਖੜਾ, ਹਨਾ। ਆਹ ਦੋਨੇ ਜਮਾਂ ਨਹੀਂ ਡਿੱਗਦੇ, ਬਾਕੀ ਸਾਰੇ ਸਿੰਗਲ ਸਿੰਗਲ ਡਿੱਗੀ ਜਾਂਦੇ ਆ। ਸਿਰੇ ਤੇ ਫੋਕਸ ਕਰ ਆਵੇ, ਇਹ ਜਾਈ ਜਾਂਦਾ, ਮੈਂ ਥੱਲਿਓਂ ਦੇਖੀ ਜਾਂਦਾ, ਇੱਕ ਵਾਰੀ ਵੀ ਨਹੀਂ ਡਿੱਗੇ। ਹੁਣ ਇਕੱਲਾ ਹੋ ਗਿਆ, ਸਿੰਗਲ ਹੋ ਗਿਆ, ਜੇ ਉਹਦੇ ਨਾਲ ਲੱਗੂਗਾ ਚੜ੍ਹ ਕੇ, ਕਿਉਂਕਿ ਜਦੋਂ ਇੱਕ ਡਿੱਗਣ ਲੱਗਦਾ, ਦੂਜੇ ਦੇ ਮੂੰਹ 'ਚ ਚੌਲ ਪਿਆ ਵਾ ਤੇ ਉਹਨੂੰ ਰੋਕ ਲੈਂਦਾ, ਹੁਣ ਉਹ ਮੁੜ ਗਿਆ। ਸੋ ਇਹੀ ਗੱਲ ਆ ਜ਼ਿੰਦਗੀ ਤੇ ਵੀ ਆਪਣੇ ਲਾਗੂ ਹੁੰਦੀ ਆ ਵੀ ਉਤਰਾਅ ਚੜ੍ਹਾਅ ਆਉਣਗੇ, ਡਿੱਗਾਂਗੇ ਵੀ, ਕੰਮ ਹੁੰਦੇ ਆ ਇਹੋ ਜਿਹੇ ਵੀ ਘਾਟੇ ਵੀ ਪੈਣਗੇ, ਵਾਧੇ ਵੀ ਹੋਣਗੇ। ਸੁਸਾਈਡ ਉਹਦਾ ਹੱਲ ਨਹੀਂ ਹੁੰਦਾ, ਉੱਠ ਕੇ ਦੁਬਾਰਾ ਫੇਰ ਚੱਲਣਾ ਹੁੰਦਾ। ਇਹ ਹੁਣ ਡਿੱਗਦੇ ਆ, ਫੇਰ ਉਵੇਂ ਤੁਰ ਪੈਂਦੇ ਆ, ਇੱਕ ਵਾਰੀ ਤਾਂ ਇਹਨਾਂ ਨੇ ਚੜ੍ਹ ਹੀ ਜਾਣਾ। ਤੇ ਜੇ ਤੁਹਾਨੂੰ ਮੈਸੇਜ ਵਧੀਆ ਲੱਗਾ ਵੀਰੇ, ਸ਼ੇਅਰ ਜ਼ਰੂਰ ਕਰਿਓ ਵੀਰੇ।